ਲੋਕਾਂ 'ਚ ਜਿਹੜੀ ਧਾਰਨਾ ਹੈ, ਪਰਸੈਪਸ਼ਨਸ ਨੇ, ਤੁਹਾਡਾ ਓਪੀਨੀਅਨ ਉਹਦੇ ਬਾਰੇ ਜਾਨਣਾ ਚਾਹਨਾ। ਪਹਿਲੀ ਗੱਲ ਤਾਂ ਇਹ ਹੈ ਕਿ ਆਮ ਧਾਰਨਾ ਇਹ ਹੈ, ਔਰ ਬਹੁਤ ਸਾਰੇ ਰਾਈਟਰਸ ਨੇ ਆਪਦੀਆਂ ਕਿਤਾਬਾਂ 'ਚ ਵੱਖ-ਵੱਖ ਲਿਖਿਆ ਵੀ ਇੰਦਰਾ ਗਾਂਧੀ ਨੇ ਹੀ ਸੰਤਾਂ ਨੂੰ ਪੈਦਾ ਕੀਤਾ, ਇੰਦਰਾ ਗਾਂਧੀ ਨੇ ਹੀ ਪਾਵਰ ਦਿੱਤੀ, ਇੰਦਰਾ ਗਾਂਧੀ ਨੇ ਹੀ ਵੱਡਾ ਕੀਤਾ, ਫਿਰ ਜਦੋਂ ਸੰਤ ਇੰਦਰਾ ਗਾਂਧੀ ਦੇ ਕਹੇ ਤੋਂ ਬਾਹਰ ਹੋ ਗਏ ਤੇ ਫਿਰ ਇੰਦਰਾ ਗਾਂਧੀ ਨੇ ਹੀ ਉਹਨਾਂ ਨੂੰ ਮਰਵਾ ਦਿੱਤਾ। ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸੰਤਾਂ ਦਾ ਕਦੀ ਵੀ ਇੰਦਰਾ ਗਾਂਧੀ ਦੇ ਨਾਲ ਕੋਈ ਤਾਲੁਕ ਨਹੀਂ ਰਿਹਾ, ਕਦੀ ਨਾ ਮਿਲੇ, ਨਾ ਕਦੀ ਗੱਲਬਾਤ ਹੋਈ। ਚਲੋ, ਪ੍ਰਾਈਮ ਮਿਨਿਸਟਰ ਡਾਇਰੈਕਟ ਮਿਲਦੇ ਨਹੀਂ, ਥਰੂ ਕਿਸੇ ਦੇ ਵੀ ਹੋ ਸਕਦੇ ਆ,
ਅਫਸਰ ਹੋ ਸਕਦੇ ਐ, ਏਜੰਸੀਆਂ ਦੇ ਚੀਫ ਹੋ ਸਕਦੇ ਐ।
ਹੋ ਸਕਦੇ ਆ, ਹੋ ਸਕਦੇ ਆ, ਹੋ ਸਕਦੇ ਆ। ਦੇਖੋ, ਮੈਂ ਜੇ ਪੋਲੀਟੀਕਲੀ ਇਸ ਗੱਲ ਨੂੰ ਸੋਚਾਂ ਔਰ ਦੇਖਾਂ ਤੇ ਸਮਝਾਂ, ਕਿਉਂਕਿ ਮੈਂ ਉਹਨਾਂ ਹਾਲਾਤਾਂ 'ਚ ਰਿਹਾ ਵਾਂ ਜਦੋਂ ਸੰਤਾਂ ਦਾ ਰਾਈਜ਼ ਹੋਇਆ ਇੱਕਦਮ, ਮੈਂ ਇਹ ਸਮਝਦਾ ਵਾਂ ਕਿ ਇੰਦਰਾ ਗਾਂਧੀ ਨੂੰ